ਅ ਇਸ ਦੀ ਲੜੀ ਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਅੱਜ ਕੱਲ ਇੱਕ ਐਫ ਆਈ ਆਰ ਨੰਬਰ 216 ਜੋ ਕਿ ਥਾਣਾ ਸਿਟੀ ਧੂਰੀ ਦੇ ਵਿੱਚ ਦਰਜ ਕੀਤੀ ਗਈ ਜਿਸ ਦੇ ਵਿੱਚ ਜਤਿੰਦਰ ਕੁਮਾਰ ਪੁੱਤਰ ਰਾਮ ਗੋਪਾਲ ਵਾਸੀ ਦਸ਼ਮੇਸ਼ ਨਗਰ ਨੂੰ ਹਸਬ ਜਾਗਤਾ ਗ੍ਰਿਫਤਾਰ ਕੀਤਾ ਗਿਆ ਤੇ ਜਿਸ ਦੇ ਵਿੱਚ ਪੁੱਛਗਿੱਛ ਤੋਂ ਬਾਅਦ ਟੋਟਲ ਰਿਕਵਰੀ ਜਿਹੜੀ ਇਸ ਦੇ ਵਿੱਚ ਚਾਈਨਾ ਡੋਰ ਦੀ 1004 ਗੱਟੂ ਕੀਤੇ ਗਏ ਨੇ ਇਸ ਦੇ ਵਿੱਚ ਥਾਣਾ ਐਸ ਐਚ ਓ ਸਿਟੀ ਥੂਰੀ ਇਨਸਪੈਕਟਰ ਜਸਵਿੰਦ ਜਸਵੀਰ ਸਿੰਘ ਤੂਰ ਉਹਨਾਂ ਦੀ ਟੀਮ ਤੇ ਨਾਲ ਸਾਡੀ ਸਪੈਸ਼ਲ ਬ੍ਰਾਂਚ ਦੇ ਵਿਅਕਤੀਆਂ ਮਿਲ ਕੇ ਬਹੁਤ ਹੀ ਵਧੀਆ ਇੱਕ ਇਨਫੋਰਮੇਸ਼ਨ ਗੈਦਰ ਕੀਤੀ ਤੇ ਜਿਸ ਦੀ ਉਸ ਇਨਫੋਰਮੇਸ਼ਨ ਨੂੰ ਅੱਗੇ ਡਿਵੈਲਪ ਕਰਦੇ ਹੋਏ ਅਸੀਂ ਇਹ ਸਾਰੀ ਰਿਕਵਰੀ ਕਰ ਸਕੇ ਮਾੜੇ ਅਨਸਰਾਂ ਨੂੰ ਚੇਤਾਵਨੀ ਮਾੜੇ ਅਨਸਰਾਂ ਨੂੰ ਇਹ ਚੇਤਾਵਨੀ ਦੇਣਾ ਚਾਹਾਂਗੇ ਕਿ ਸਰਕਾਰ ਨੇ ਇਸ ਖਿਲਾਫ 188 CRPC ਜਾਂ ਫਿਰ 222 BNS ਦੇ ਅਧੀਨ ਆਰਡਰਸ ਪਾਸ ਕੀਤੇ ਹੋਏ ਆ ਇਹਨੇ ਚਾਈਨਾ ਡੋਰ ਤੇ ਟੋਟਲੀ ਪ੍ਰੋਹੀਬਿਸ਼ਨ ਹੈ ਅਗਰ ਕੋਈ ਵੀ ਵਿਅਕਤੀ ਇਸ ਨੂੰ ਫੇਲ ਪਰਚੇਸ ਦੇ ਵਿੱਚ ਜਾਂ ਇਸ ਨੂੰ ਇਸਤੇਮਾਲ ਕਰੇਗਾ ਉਸ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਪ੍ਰਸ਼ਾਸਨ ਵੱਲੋਂ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਨੇ ਤਿਹਾਣੂ ਲੈ ਕੇ ਜਿਵੇਂ ਕਿ ਤੁਸੀਂ ਜਾਣਦੇ ਹੋ ਬਸੰਤ ਦੇ ਤਿਹਾਰ ਤੇ ਲੋਹੜੀ ਦੇ ਦਿਨਾਂ ਦੇ ਵਿੱਚ ਪੋ ਮਾਗ ਦੇ ਵਿੱਚ ਵੱਧ ਪਤੰਗਬਾਜ਼ੀ ਕੀਤੀ ਜਾਂਦੀ ਹੈ ਤੇ ਇਸੇ ਚੀਜ਼ ਨੂੰ ਮੱਦੇ ਨਜ਼ਰ ਰੱਖਦੇ ਹੋਏ ਡਰੋਨ ਦੇ ਰਾਹੀਂ ਹਿਊਮਨ ਰਿਸੋਰਸਸ ਦੇ ਰਾਹੀਂ ਥਾਣੇ ਦੇ ਵਿੱਚੋਂ ਅਲੱਗ-ਅਲੱਗ ਟੀਮਾਂ ਅਲੱਗ-ਅਲੱਗ ਨਗਰ ਦੇ ਵਿੱਚ ਲਾ ਕੇ ਅਸੀਂ ਚੈੱਕ ਕਰ ਰਹੇ ਹਾਂ ਵੀ ਕਿਸੇ ਵੀ ਤਰੀਕੇ ਦੀ ਚਾਈਨਾ ਡੋਰ ਦਾ ਇਸਤੇਮਾਲ ਨਾ ਕੀਤਾ ਜਾਵੇ। ਅਗਰ ਕੋਈ ਡੋਰ ਵਰਤਦਾ ਫੜਿਆ ਗਿਆ ਤਾਂ ਉਸਦੇ ਖਿਲਾਫ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਗਈ ਤੇ ਕਿਹੜੀ ਤਾਵਾ ਲਗਾਈ ਜਾਵੇ। ਬਿਲਕੁਲ ਜੀ ਜੇ ਕੋਈ ਵੀ ਇਸ ਤਰੀਕੇ ਦੀ ਕੋਈ ਚਾਈਨਾ ਡੋਰ ਇਸਤੇਮਾਲ ਕਰਦਾ ਹੈ ਸੇਲ ਪਰਚੇਸ ਦੇ ਵਿੱਚ ਇਨਵੋਲ ਹੁੰਦਾ ਤਾਂ 223 ਬੀਐਨਐਸ ਦੇ ਅੰਡਰ ਉਹਨਾਂ ਖਿਲਾਫ ਪਰਚਾ ਦਰਜ ਕੀਤਾ ਜਾਵੇਗਾ ਤੇ ਜੇ ਇਸ ਦੇ ਵਿੱਚ ਅੱਗੇ ਉਸ ਡੋਅਰ ਦੇ ਕਾਰਨ ਕਿਸੇ ਵੀ ਜਾਨੀ ਨੁਕਸਾਨ ਹੁੰਦਾ ਤਾਂ ਅੱਗੇ ਜਿਵੇਂ ਕਿ ਗੰਭੀਰਤਾ ਰਹਾਵਾ 307 ਵਗੈਰਾ ਦਾ ਵੀ ਇਸਤੇਮਾਲ ਕੀਤਾ ਜਾਵੇ ਜਿਹੜੀ ਆਉਣ ਵਾਲੇ ਹਥਿਆਰ ਨੂੰ ਲੈ ਕੇ ਚੈ ਜਿਹੜੀ ਚੈਕਿੰਗ ਵੀ ਆਣਾ ਉਹ ਚਲਾਈ ਜਾ ਰਿਹਾ ਕੰਟੀਨਿਊਸਲੀ ਜੀ ਦਿਨ ਦੇ ਵਿੱਚ ਅਸੀਂ ਸਵੇਰੇ ਸਾਡੀਆਂ ਛੋਟੀਆਂ ਸਮਾਲ ਟੀਮਸ ਬਣਾ ਕੇ ਅਲੱਗ-ਅਲੱਗ ਨਗਰ ਤੇ ਕਲੋਨੀ ਦੇ ਵਿੱਚ ਭੇਜੀਆਂ ਜਾਂਦੀਆਂ ਨੇ ਤੇ ਉਹ ਸਾਨੂੰ ਇਨਫੋਰਮੇਸ਼ਨ ਗੈਦਰ ਕਰਕੇ ਦੱਸਦੇ ਨੇ ਕਿ ਅਸੀਂ ਅੱਗੇ ਇਨਫੋਰਮੇਸ਼ਨ ਡਿਵੈਲਪ ਕਰਕੇ ਇਸ ਤੇ ਬਣਦੀ ਕਾਰਵਾਈ ਕਰਦੇ ਹਾਂ